ਪ੍ਰਣ ਮੈਂ ਇਹ ਕੀਤਾ ਸੀ ਭਈ ਵਿਆਹ ਸ਼ੁਰੂ ਹੋਣੇ ਇਹਨਾਂ ਦੇ ਬਹੁਤ ਲੇਟ ਤੇ ਵਿਆਹ ਅਜੀਬ ਹੋਣੇ। ਤਾਂ ਪੰਜਾਬ ਵਾਲੇ ਮੇਰੇ ਨਾਲ ਲੜੀ ਭਿੜੀ ਜਾਂਦੇ ਈ ਉੱਥੇ ਹੀ ਨਿੱਕੇ ਨਿੱਕੇ ਵਿਆਹਾਂ ਵਾਲੇ ਵੀ। ਚਲੋ ਨਿੱਕੇ ਵੱਡੇ ਵਿਆਹ ਦੀ ਨਹੀਂ ਗੱਲ ਹੁੰਦੀ, ਮਸਲਾ ਹੋਰ ਚੀਜ਼ ਦਾ ਹੁੰਦਾ ਵੀ ਕਿ ਵਿਆਹ ਦੀ ਸਾਈ ਤੋਂ ਹੀ ਭਿੜੀ ਜਾਂਦੇ, ਤੂੰ ਫਲਾਣੇ ਦਾ ਵਿਆਹ ਇੰਨੇ 'ਚ ਕਰ ਆਇਆ ਈ, ਅਸੀਂ 50,000 'ਚ ਕਰਨਾ ਸੀ, ਤੂੰ 30 'ਚ ਕਿਉਂ ਕਰਤਾ ਈ, ਤੂੰ ਜਹਾਜ਼ 5000 'ਚ ਉਡਾਉਣੇ ਸੀ, ਤੂੰ 3000 ਦਾ ਕਾਹਤੋਂ ਉਡਾਤਾ ਈ? ਮੈਂ ਚੁੱਪ ਕਰ ਜਾ, ਮੇਰੀ ਗੱਲ ਸੁਣ ਲਓ ਬੰਦੇ ਵਾਲੀ। ਮੈਂ ਜਹਾਜ਼ ਵੀ ਉਡਾਉਣੇ ਜਾਣਦਾ ਜੇ, ਹੋਰ ਵੀ ਬੜਾ ਕੁਝ ਉਡਾਉਂਦਾ ਰਹੀਆ ਜੇ। ਬੰਦੇ ਦੇ ਬਣ ਦੋ ਪੁੱਤ। 1977 'ਚ ਜਹਾਜ਼ ਉਡਾਉਣ ਡਿਆ ਜੇ ਮੈਂ ਆਪਣਾ ਸੰਨ ਦੇ ਹਿਸਾਬ ਨਾਲ। ਤੇ ਅੱਗੇ ਆਉਣਾ ਜੇ ਆਪਣਾ ਗੁਰਪੁਰਬ, 1469 ਰੁਪਈਏ, 1469 ਈਸਵੀ ਦਾ ਬਾਬਾ ਨਾਨਕ ਜੀ ਦਾ ਜਨਮ ਦਿਨ। ਅਗਲਾ ਰੇਟ ਮੇਰਾ 1469 ਜੇ। ਤੇ ਅੱਗੇ ਵੀ ਮੈਂ ਬੜੀ ਵਾਰੀ ਦੱਸ ਚੁੱਕਾ ਜੇ, ਤੰਗ ਪਰੇਸ਼ਾਨ ਨਾ ਕਰੋ। ਮੈਂ ਬੜਾ ਤੁਹਾਡੇ ਪਿਆਰ ਵੀ ਆਉਂਦੇ ਸਾਨੂੰ, ਸਾਰਾ ਕੁਝ ਕਰਨਾ ਆਉਂਦਾ ਜੀ। ਤੇ ਮੁੜ ਕੇ ਹੋਰ ਵੀ ਸਸਤਾ ਕਰਨਾ ਈ। ਤੇ ਜੇ ਫੇਰ ਹੀ ਹਟੇ ਨਾ ਤੁਸੀਂ, ਹਾਥੀ ਦੀ ਚਾਲ ਮੈਂ ਚੱਲਦਾ ਜ਼ਰੂਰ ਆਂ। ਤੇ ਪਰ ਇਹ ਨਹੀਂ ਵੀ ਇੱਧਰੋਂ ਉੱਧਰੋਂ ਐ ਆਹ ਜਿਹੜਾ ਚੂੰ ਚੂੰ ਜਿਹੀ ਆ ਆਵਾਜ਼ਾਂ ਆਉਂਦੀਆਂ ਵੀ ਭੌਂਕਣ ਵਾਲੀਆਂ, ਇਹ ਨਹੀਂ ਜੇ ਮਤਲਬ ਵੀ ਮੈਂ ਚੱਲ ਜੂੰਗਾ ਗਾਂਹ। ਮੈਂ ਨਾ ਜੇ ਕੋਈ ਭੌਂਕਿਆ ਭੌਂਕਿਆ ਫੇਰ ਤੇ ਭੌਂਕਿਆ ਭੌਂਕਿਆ ਫੇਰ ਤੇ ਸਾਡੇ ਹਥਿਆਰ ਮੌਕੇ ਤੇ ਹੁੰਦੇ ਜੇ। ਸਾਡਾ ਕੋਈ ਪਤਾ ਨਹੀਂ ਵੀ ਆ ਉਹ ਫਿਲਮਾਂ ਹੀ ਨਹੀਂ ਕੋਈ ਬਾਹੂਬਲੀ ਵਾਂਗੂ ਆ ਵੱਜਣਾ ਜੇ ਆ ਕੇ ਬੂਥੇ ਦਾ ਇਸ ਤਰ੍ਹਾਂ ਖੜਾਕ ਹੋਣਾ ਜੇ। ਖੜਾਕ ਨਹੀਂ ਹੋਣਾ, ਉੱਡ ਹੀ ਜਾਣਾ ਜਿਸ ਤਰ੍ਹਾਂ ਫਿਲਮਾਂ 'ਚ ਉੱਡਦੇ ਹੁੰਦੇ ਜੇ। ਤੇ ਬੰਦੇ ਦੇ ਬਣ ਜਾਓ ਪੁੱਤ, ਅਸੀਂ ਜਹਾਜ਼ ਉਡਾਈਏ ਮੁਫਤ, ਅਸੀਂ ਉਡਾਈਏ ਮਹਿੰਗਾ, ਅਸੀਂ ਉਡਾਈਏ ਸਸਤਾ, ਅਸੀਂ ਵਿਆਹ ਕਰੀਏ ਮਹਿੰਗਾ, ਸਸਤਾ, ਫ੍ਰੀ, ਜੋ ਮਰਜ਼ੀ ਕਰੀਏ। ਤੁਸੀਂ ਸਾਲੇ ਲੱਗਦੇ ਹੋ ਮੇਰੇ, ਅੱਧੀ ਅੱਧੀ ਰਾਤ ਫੋਨ ਕਰੀ ਜਾਂਦੇ ਰਹਿੰਦੇ। ਤੁਹਾਡਾ ਕਰਕੇ ਮੈਂ ਫੋਨ ਨਹੀਂ ਕਿਸੇ ਦਾ ਚੁੱਕਣ ਡਿਆ, ਕਿਸੇ ਦਾ ਹੋ ਸਕਦਾ ਜ਼ਰੂਰੀ ਵੀ ਫੋਨ ਹੋਵੇ। ਮੈਨੂੰ ਹੁਣ ਯਾਰਾਂ ਦੋਸਤਾਂ ਦੇ ਫੋਨ ਆਉਣ ਡੇ, ਤੂੰ ਫੋਨ ਬੰਦ ਰੱਖਦਾ, ਤੂੰ ਫੋਨ ਨਹੀਂ ਚੁੱਕਦਾ। ਮੈਂ ਕਿਹਾ ਜੂਠਾਂ ਨਹੀਂ ਖਹਿੜਾ ਛੱਡਦੀਆਂ ਯਾਰ, ਮੈਂ ਕੀ ਕਰਾਂ? ਭਾਜੀ BAAZ Studio ਬੋਲਦਾ, ਕੀ ਰੇਟ ਲਾਇਆ, ਕਿਉਂ ਰੇਟ ਘੱਟ ਕੀਤਾ? ਤੂੰ ਸਾਲਾ ਲੱਗਦਾ ਓਏ, ਕੀਤਾ ਈ ਓਏ। ਪਿਆਰ ਬੜਾ ਵਧੀਆ ਜੀ ਮੇਰਾ, ਤਕਰਾਰ ਬਹੁਤ ਭੈੜਾ ਜੀ, ਤੇ ਗੁੱਸਾ ਉਦੋਂ ਵੀ ਖਤਰਨਾਕ ਜੀ। ਤੇ ਜਦੋਂ ਮੇਰੇ ਜ਼ਿਆਦੀ ਹੋਏ ਨਾ, ਉਹ ਜਿਹੜੀ ਹੁੰਦੀ ਆ ਇੱਥੇ ਕਾ, ਬੜਾ ਉਹ ਮੁੜ ਕੇ ਹੁੰਦਾ ਹੈ, ਬੜਾ ਉਹ ਖੁੱਲ੍ਹਦਾ ਹੁੰਦਾ ਹੈ ਬਾਅਦ ਚ।
ਭੇਜਾ ਵੀ ਕਈ ਵਾਰ ਆ ਜਾਂਦਾ ਸੀ ਮੇਰੇ 'ਚ, ਨਹੀਂ ਤੇ ਫਿਰ ਪਤਾ ਹੈ ਨਾ ਭੇਜੇ ਬਾਰੇ। ਉਹ ਇੱਕੋ ਗੱਲ ਹੁੰਦਾ ਹੁੰਦਾ, ਬਾਜ ਵੀ ਤੂੰ ਦਿਨੇ ਨਾ ਜਾਈਂ, ਦਿਨੇ ਮੈਨੂੰ ਘੱਲ ਬੜਾ, ਦਿਨੇ ਮੈਨੂੰ ਘੱਲ ਬੜਾ ਕਰਾਂ। ਜਿਹੜਾ ਤੰਗ ਕਰਦਾ, ਤੇ ਜੇ ਅੱਜ ਕਿਤੇ ਉਹ ਹੁੰਦਾ ਨਾ ਨਾਲ ਮੇਰੇ, ਮੈਂ ਤੇ ਹਮੇਸ਼ਾ ਟਾਲਦਾ ਹੀ ਆ। ਤੇ ਜੇ ਉਹਨੂੰ ਪਤਾ ਲੱਗ ਜਾਂਦਾ ਵੀ ਫਲਾਣਾ ਫੋਟੋਗ੍ਰਾਫਰ ਜਾਂ ਫਲਾਣਾ ਪ੍ਰਧਾਨ ਉੱਥੋਂ ਦਾ, ਜਲੰਧਰ ਦਾ ਜਾਂ ਕਪੂਰਥਲੇ ਵਾਲਾ, ਉਹਦੇ ਵਾਲਾ, ਉਹਨੇ ਮੈਨੂੰ ਨਹੀਂ ਸੀ ਦੱਸਣਾ। ਉਹਨੇ ਆਪ ਪਤਾ ਕਰ ਲੈਣਾ ਵੀ ਕਿਹੜਾ ਬੰਦਾ ਇਸ ਤਰ੍ਹਾਂ ਬਾਜ ਦੇ ਖਿਲਾਫ ਬੋਲਦਾ, ਬਾਜ ਦੇ ਵਿਰੁੱਧ ਬੋਲਦਾ। ਬਾਜ ਦੇ ਨਹੀਂ, ਬਾਜ ਸਟੂਡੀਓ ਦੇ, ਬਾਜ ਸਟੂਡੀਓ ਉਹਨਾਂ ਦਾ ਸਾਰਿਆਂ ਦਾ, ਮੇਰੇ ਸੱਜਣਾ ਮਿੱਤਰਾਂ ਦਾ ਵਾ। ਮੈਂ ਨਹੀਂ ਬਾਜ, ਬਾਜ ਸਟੂਡੀਓ, ਬਾਜ ਲੋਗੋ ਆ ਇੱਕ ਯਾਰਾਂ ਦੋਸਤਾਂ ਦਾ। ਤੇ ਉਹਨੇ ਪਤਾ ਕੀ ਕਰਨਾ ਉਹ? ਤੁਸੀਂ ਸੋਚਦੇ ਹੋਗੇ ਵੀ ਅਸੀਂ ਫੋਨ ਤੇ ਇਸ ਤਰ੍ਹਾਂ ਬੋਲਦੇ ਰਹਿੰਦੇ ਆ ਵੀ ਸਾਡੀ ਜ਼ਬਾਨ ਮੂੰਹ ਬੰਦ ਕਰਾਉਣਾ ਹੋਊਗਾ। ਨਾ, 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 ਜ਼ਬਾਨ ਬੰਦ ਨਹੀਂ ਕਰਾਉਣੀ ਉਹਨੇ ਤੁਹਾਡੀ। ਕਰ ਲਓ ਪਤਾ ਕਿ ਦੁਕਾਨ ਦਾ, ਦੁਕਾਨਦਾਰ ਦਾ, ਵੀ ਇਸ ਤਰ੍ਹਾਂ ਹੀ ਤੁਹਾਡੇ ਵਾਂਗੂ ਕੁੱਤੇ ਵਾਂਗੂ ਭੌਂਕਣੋਂ ਨਹੀਂ ਹਟਦਾ। ਤੇ ਬੰਦੇ ਦੇ ਬਣ ਜਾਓ ਪੁੱਤ, ਹਾਸੇ ਪਿਆਰ ਵੀ ਅਸੀਂ ਬੜੇ ਕਰਨੇ ਜਾਣਦੇ ਜੇ, ਤੇ ਸਾਨੂੰ ਅਸੀਂ ਆਹੁੰਦੇ ਆ ਵੀ ਅਸੀਂ ਉਹ 20-25 ਸਾਲ ਵਾਲਾ ਪਹਿਲਾ ਸਮਾਂ ਨਹੀਂ ਦੁਹਰਾਉਣਾ ਚਾਹੁੰਦੇ। ਇੱਕ ਮੈਂ ਹੀ ਇਹਨਾਂ ਸੱਜਣਾ ਮਿੱਤਰਾਂ ਦੇ ਵਿੱਚ, ਮੈਨੂੰ ਕਹਿੰਦੇ ਹੁੰਦੇ ਸੀ ਸਿਆਣਾ, ਸਮਝਦਾਰ। ਕਿਉਂ ਕਹਿੰਦੇ ਸੀ? ਹਰੇਕ ਦੇ ਮੇਰੇ ਸੱਜਣ ਮਿੱਤਰ ਦੇ ਮਾਂ ਪਿਓ ਆਪਣੇ ਬੱਚਿਆਂ ਨੂੰ ਗਾਲਾਂ ਵੀ ਕੱਢਦੇ ਤੇ ਮੈਨੂੰ ਖੁੱਲ੍ਹੀ ਛੁੱਟੀ ਵੀ ਦਿੱਤੀ ਉਹ ਸਾਰਿਆਂ ਨੇ। ਦਾਰ ਜੀ ਨੇ ਖੁੱਲ੍ਹੀ ਛੁੱਟੀ ਦਿੱਤੀ ਮੈਨੂੰ। ਭੇਜਾ ਕਿਉਂ ਮੇਰੇ ਤੋਂ ਝੱਕਦਾ ਹੁੰਦਾ ਸੀ? ਵੀ ਦਾਰ ਜੀ ਆਂਹਦਾ ਵੀ ਜਿੱਥੇ ਮਿਲ ਜੇ ਇਹਦਾ ਲਿਹਾਜ਼ ਨਹੀਂ ਕਰਨਾ, ਇਹਨੂੰ ਗਲਤ ਕੰਮ ਨਹੀਂ ਬਾਦਸ਼ਾਹ ਕਰਨ ਦੇਣਾ ਆਪਾਂ। ਹੋਰ ਵੀ ਜਿੰਨੇ ਸੱਜਣ ਮਿੱਤਰ ਅੱਜ ਵੀ ਪੁੱਛ ਲਓ, ਜਿਹੜੇ ਮਰਜ਼ੀ ਸੱਜਣ ਮਿੱਤਰ, ਪਾਲਾ ਮੂਸਾ ਸਾਡੀ ਭੈਣ, ਸੁਖਬੀਰ ਸਰਪੰਚ ਮਾਤਾ ਜੀ ਹੋਣੀ, ਉਹਦੇ ਭਰਾਵਾਂ ਨੂੰ ਪੁੱਛ ਲਓ, ਜੋਗਿੰਦਰ ਚਿੜੀ, ਚਲੋ ਆਪਣੇ ਆਪ ਤੇ ਹੀ, ਫਿਰ ਵੀ ਉਹਦੇ ਇੱਕ ਪਰਿਵਾਰ ਬੱਚੇ ਨੂੰ ਪੁੱਛ ਲਓ। ਸਾਰਿਆਂ ਦੇ ਅੱਜ ਤੱਕ ਭਾਵੇਂ ਕੋਈ ਬੱਚਾ ਕਿਸ ਤਰ੍ਹਾਂ ਦਾ ਸੀ, ਪਰ ਜਿੱਥੇ ਵੀ ਬਾਜ ਉਹਦੇ ਮਾਂ ਪਿਓ ਸੀ, ਉੱਥੇ ਬਾਜ ਦੀ ਇੱਜ਼ਤ ਉਹਨਾਂ ਦੇ ਬੱਚਿਆਂ ਨਾਲੋਂ ਵੱਧ ਗਿਣੀ ਜਾਂਦੀ। ਕਿਉਂ ਗਿਣੀ ਜਾਂਦੀ? ਕਿਉਂਕਿ ਮੈਂ ਕਦੀ ਕਿਸੇ ਦਾ ਯਾਰ ਦੋਸਤ ਨੂੰ ਵੀ ਨਹੀਂ ਵਿਗਾੜ ਸਕਦਾ ਤੇ ਉਹਨਾਂ ਦੇ ਬੱਚਿਆਂ ਦਾ ਵੀ ਕੋਈ ਨੁਕਸਾਨ ਨਹੀਂ ਕਰ ਸਕਦਾ। ਇਹ ਆਪਣੇ ਦਿਲ 'ਚ, ਸਾਡੇ ਲਹੂ 'ਚ ਗੱਲਾਂ ਹੈਗੀਆਂ। ਤੇ ਇਸ ਕਰਕੇ ਥੋੜ੍ਹਾ ਜਿਹਾ ਕੰਟਰੋਲ, ਤੇ ਇਸ ਕਰਕੇ ਥੋੜ੍ਹਾ ਜਿਹਾ ਕੰਟਰੋਲ, ਸਮਝੋ ਗੱਲਾਂ ਨੂੰ। ਲਾ ਕੇ 6 ਕੁ ਮਹੀਨੇ, ਸਾਲ ਪਾ ਕੇ ਮਹਿੰਗੇ ਲੈਂਜ, ਕੈਮਰੇ, ਕਿੱਟ ਬਣੇ ਹੁੰਦੇ ਜੇ ਬੜੇ, ਅਸੀਂ ਆਏ ਆ ਤੇ ਮੈਂ ਬੜੇ ਕੁੱਟੇ ਜੇ ਫੋਟੋਗ੍ਰਾਫਰ, ਪੁੱਛ, ਉਹ ਡਿਟੇਲ 'ਚ ਦੱਸਦੇ ਰਹਿਣਾ। ਅਜੇ ਮੈਂ ਜਿਨ੍ਹਾਂ ਜਿਨ੍ਹਾਂ ਨੂੰ ਵਰੀਆਂ ਨਾ, ਜਿੱਦਣ اوہناں دے بارے تہانوں ایڈریس دے تاں نا، اوہناں نوں جا کے پچھ لیو۔ ਪੁੱਤ ਪੋਤਰਿਆਂ ਨੂੰ ਸਮਝਾਉਂਦੇ آ وی ਬਾਜ ਸਟੂਡੀਓ ਨਾਲ ਪੰਗਾ ਨਹੀਂ، ਬਾਜ ਲੋਗੋ ਨਾਲ۔ ਬਾਜ ਸਟੂਡੀਓ، اوہ ਬਾਜ ਲੋਗੋ ساڈے سارے سجناں ਮਿੱਤਰਾਂ ਦਾ، ਸਾਡੀ ਜਿੰਨੀ ਵੀ ہن ਤੱਕ جنہاں نوں ਮਾਣ ਆ ਵੀ ਸਾਡਾ ਸਟੂਡੀਓ ਆ। ਖੱਚ ਜੇ ਨਾ ਹੋਣ ਤੇ ਅੱਧੀ ਅੱਧੀ ਰਾਤ ਮੂਡ ਖਰਾਬ ਕਰ ਦਿੰਦੇ, ਰੌਲਾ ਈ ਕੁੱਤੇ ਵਾਂਗੂ ਭੌਂਕੀ ਜਾਂਦੇ। ਵਿਆਹ ਬੁੱਕ ਕਰਾਉਣਾ ਸੀ। ਗਾਹਕ ਬਣਦੇ ਆ। ਕੋਈ ਗਾਹਕ ਬਣਦਾ ਈ, ਕੋਈ ਕਿਸੇ ਜ਼ਿਲ੍ਹੇ ਦਾ ਪ੍ਰਧਾਨ ਬਣਦਾ ਈ, ਕੋਈ ਲੀਡਰ ਬਣਦਾ ਈ, ਕੋਈ ਵਰਕਰ ਬਣਦਾ ਈ, ਕੋਈ ਆਂਹਦਾ ਮੇਰੀ ਉਹਦੇ ਨਾਲ ਬੜੀ, ਮੇਰੀ ਆਂਹਦਾ, ਮੈਨੂੰ ਨਹੀਂ ਪਤਾ ਕਿਹਦੇ ਨਾਲ ਤੁਹਾਡੀ। ਮੈਂ ਤੇ اک گل جاندا ای ਜੱਟਾ, جیویں تہانوں دسیا وی ساڈی جے کوئی گل ودھ گیا، کوئی وادھا گھاٹا ہو گیا، پہلی گل تے حساب تاں پکا لا کے آیو۔ آہندا نا سدھو میرا ویر، اتا پتا دس کے آیو۔ نہیں تسیں دسدے ہوندے، جھوٹاں جے تسیں، تسیں کتھوں دسنا؟ تے میں آدھار کارڈ ای منگدا کہ آدھار کارڈ ای منگدا کہ آدھار کارڈ دے دیو۔ مڑ ਕੇ کیہڑے بھا تولنی، ایہہ سوچ لیو۔ پیار بڑی چیز اے، پیار نال رہو، ستکار نال رہو، کمپیٹیشن کرو، کم کرو، ودھ کرو، ودھیا کرو۔ کم مک چلیا ایتھے یار۔ ویاہ میں کتے کنے کو کر دوں گا؟ 20، 50، حد میرا 8200 ویاہ دا ٹارگٹ، ہور کنا کو ہوؤگا؟ ہوندے ہی ہن کتھے اینے کرنے ہوندے۔ میں تے 82 ویاہواں دا، 90 ویاہواں دا سیزن، آہ جیہڑا سیزن دے وچ ریکارڈ توڑتا۔ اوہ ڈائری نیلی تے اجے وی لکھے پئے جے، ہیگے جے۔ پاواں فوٹو کسے دن، دسے کوئی سٹوڈیو والا، 90 ویاہواں the record آ چونہہ پنجاں مہینیاں چ۔ ایتھوں تک حساب کتاب رہے جے۔ بڑا لما چوڑا اتہاس جے ساڈا۔ تے نہ ایڈے پروفیشنل جے بنیا کرو، نہ لنج لنج جے مینوں وکھایا کرو۔ اسیں ایں کردے آں، اوہ کردے آں، ایہہ اسیں نہیں کوئی، اسیں ہور کجھ بڑا کردے جے۔ اوہ جیویں اک اوہ فوٹوگرافر جنڈل جیہا اک ایدھروں آیا سی موہالی توں، ایویں گتاں جیہیاں کیتیاں تے ایں تے لمے پئی جاوے فوٹواں دے تھلے وڑی جاوے تے فوٹوگرافر ساڈے اگے ہوئی جاوے۔ مینوں آہندے، "بھا جی اوہ یار باقی سارے کم کرن دا صحیح تے اوہ بندہ ساڈے کیمرے دیاں فوٹواں خراب کری جاندا، اگے ہوئی جاندا، کدی اگے اگے ہو کے لمے پئی جاندا۔ تے جدوں لمے پوے، ایڈا ویکھو پئی جاندا، تے جدوں لمے پوے، ایڈا ویکھو جنڈل، ایڈا جنڈل۔
ਵੀ ਉਹ ਲੰਮੇ ਪੈਂਦਾ ਤੇ ਉਹ ਨਾ ਤੇ ਥੱਲੇ ਬਨੈਣ ਪਾਈ, ਜੀਨ, ਤੇ ਅੱਧਾ ਪਿੱਛੋਂ ਨੰਗਾ ਹੋਵੇ ਤੇ ਇੱਧਰ ਸਾਰੀ ਸਟੇਜ ਦਾ ਮੂੰਹ, ਸਟੇਜ ਵੱਲ ਨੂੰ ਮੂੰਹ ਕਰਕੇ ਫੋਟੋ ਖਿੱਚੇ ਤੇ ਪਿੱਛੇ ਸੰਗਤ ਸਾਰੀ ਬੈਠੀ ਉਹਦੇ ਵੱਲ ਵੇਖਣ ਡਈ। ਉਹ ਕਦੀ ਪੈਰਾਂ 'ਚ ਲੰਮੇ ਹੋ ਪੈ ਕੇ ਫੋਟੋ ਖਿੱਚੇ, ਉੱਠ ਪਿਆ ਕਰੇ ਤੇ ਕੈਮਰੇ ਦੇ ਅੱਗੇ ਹੋ ਜਾਇਆ ਕਰੇ। ਹੁਣ ਯਾਰ ਬੰਦਾ ਇਸ ਤਰ੍ਹਾਂ ਵੇਖੋ, ਐਂ ਕੈਮਰੇ ਦੇ ਅੱਗੇ ਹੋ ਕੇ ਐਂ ਕਰੂਗਾ, ਖਰਾਬੀਆਂ ਹੀ ਕਰੂਗਾ ਤੇ ਐਂ ਲੰਘਦਾ ਫਿਰੂ ਤਾਂ ਵੀਡੀਓ ਖਰਾਬ ਹੋਣੀ ਨਹੀਂ? ਤੇ ਮੈਨੂੰ ਆਂਹਦੇ ਵੀ ਐਦਾਂ ਕਰਦਾ ਇਹ ਬੰਦਾ। ਤੇ ਮੈਂ ਫਿਰ ਇਹਦਾ ਇੱਕੋ ਹੱਲ ਆ, ਲੰਮੇ ਤੇ ਪਿਆ ਹੀ ਪਿਆ ਵਾ, ਇੱਕ ਵਾਰ ਮੈਂ ਪੁੱਛ ਕੇ ਵੇਖ ਲੈਨਾ। ਜੇ ਲੰਮੇ ਪਿਆ ਹੀ ਪਿਆ ਤੇ ਫਿਰ ਇਸ ਤਰ੍ਹਾਂ ਹੀ ਲੱਥਣਾ ਤੇ ਇਸ ਤਰ੍ਹਾਂ ਹੀ ਵਰ੍ਹਨਾ ਮੁੜ ਕੇ। ਫਿਰ ਉਹ ਵਿਆਹ 'ਚ ਮੈਂ ਰੌਲਾ ਪੈ ਜਾਣਾ, ਜਾਂ ਤੇ ਫਿਰ ਇਹਨੂੰ ਡੀਜੇ ਵਾਲੇ ਪਾਸੇ ਲਿਆਓ, ਉੱਥੇ ਵੀ ਖੜਦੇ ਹੁੰਦੇ ਸੀ ਡੀਜੇ ਵਾਲੇ ਕੋਲ। ਰੌਲਾ ਰੱਪਾ ਬੜਾ ਹੁੰਦਾ ਨਾ ਉੱਥੇ, ਗਾਇਕ ਲੱਗੇ ਹੁੰਦੇ ਆ ਨਾ, ਸੁਣਦਾ ਨਹੀਂ ਮੁੜ ਕੇ। ਹਾਏ ਬੀਬੀਏ, ਹਾਏ ਬੀਬੀਏ, ਘੱਟ ਸੁਣਦੀ ਆਵਾਜ਼ ਬਾਹਰ। ਤੇ ਆਹ ਗੱਲਬਾਤ ਜੇ, ਗੱਲਾਂ ਬਾਤਾਂ ਬੜੀਆਂ ਜੇ ਵੀਰੋ ਮੇਰੋ। ਹਰ ਖੁਸ਼ੀ ਦੇ ਮੌਕੇ ਤੇ ਯਾਦ ਰੱਖੋ, ਤੁਹਾਡਾ ਆਪਣਾ BAAZ Studio। ਪਿਆਰ ਸਤਿਕਾਰ ਨਾਲ ਕੰਮ ਕਰੋ। ਜਿਹੜੇ ਪਰਿਵਾਰ 'ਚ ਜਾਣਾ, ਪਹਿਲਾਂ ਸਾਨੂੰ ਪਰਿਵਾਰ ਨੂੰ ਆਪਣਾ ਸਮਝੋ। ਜਿਹੜੇ ਪਰਿਵਾਰ 'ਚ ਜਾਣਾ, ਪਹਿਲਾਂ ਸਾਨੂੰ ਪਰਿਵਾਰ ਨੂੰ ਆਪਣਾ ਸਮਝੋ। ਬੜਾ ਕੁਛ ਹੈ ਦੁਨੀਆ 'ਚ, ਸਮਝਦੇ ਤੁਸੀਂ। ਇੱਜ਼ਤ ਆਪਣੇ ਹੱਥ ਖਰਾਬ ਕਰਨੀ, ਰੱਖਣੀ, ਵਿਗਾੜਨੀ, ਲੁਹਾਉਣੀ, ਲਾਹੁਣੀ ਇਨਸਾਨ ਦੇ ਹੱਥ ਵੱਸ ਆ। ਸਮਝੋ ਗੱਲਾਂ ਨੂੰ, ਇਸ਼ਾਰਾ ਹੁੰਦਾ ਬੜਾ ਕਾਫੀ ਸਮਝਦਾਰ ਨੂੰ। ਚੱਲੀਏ ਉਧਰ ਹਰਦਿਆਲ ਸੋਂਸਰ।